ਤੇ ਉਦੋਂ ਤਾਂ ਫਿਰ 87 ਦੇ ਵਿੱਚ ਕੀ ਰੇਟ ਸੀਗਾ ਡੀਜ਼ਲ ਦਾ, ਕੀ ਰੇਟ ਚੱਲਦਾ ਹੁੰਦਾ ਸੀ ਬਾਪੂ ਜੀ?
ਡੀਜ਼ਲ ਸੀ 3.25 ਰੁਪਏ।
3.25 ਰੁਪਏ।
ਹਾਂ, 14 ਰੁਪਏ ਮੁਗਲ ਸੀ।
ਕਿੰਨੇ?
114 ਦੀ ਰਿਪੇਅਰ ਹੋ ਜਾਂਦੀ, ਸਰਵਿਸ ਹੋ ਜਾਂਦੀ ਸੀ।
114 ਰੁਪਏ ਨਾਲ?
114 ਰੁਪਏ ਤੇ।
ਹਾਂਜੀ।
ਤੇ ਸਾਨੂੰ ਲੋਕ ਨਾ ਮਜ਼ਾਕ ਕਰਦੇ ਹੁੰਦੇ ਸੀ।
ਅੱਛਾ ਜੀ।
ਲਾਂਘੇ ਟਾਪੇ ਵਾਲੇ, ਯਾਰ ਐਡਾ ਟਰੈਕਟਰ ਆ ਤੁਹਾਡੇ, ਕੀ ਕਰਦੇ ਹੋਗੇ ਤੁਸੀਂ? ਅਸੀਂ ਕਿਸੇ ਦੀ ਨਹੀਂ ਸੁਣੀ, ਅਸੀਂ ਕਹਿੰਦੇ ਕੋਈ ਚੱਲ, ਅਸੀਂ ਜਿੰਨਾ ਕਹੇਗਾ ਉਵੇਂ ਲੱਗੇ ਰਵਾਂਗੇ।
ਜੀ।
ਪਿੰਡ ਗੱਡ ਮੋੜੀ ਹੋਵੇ।
ਹਾਂਜੀ।
ਚੜ੍ਹਦੇ ਨੂੰ ਘੋੜੀ ਹੋਵੇ।
ਹਾਂ।
ਪੁੱਤਰਾਂ ਦੀ ਜੋੜੀ ਹੋਵੇ।
ਜੀ।
ਖੇਤੀ ਹੋਵੇ ਪਾਣੀ ਦੇ ਨਿਮਾਣ ਦੀ। ਸ਼ਾਮ ਸਿੰਘਾ ਮਾਇਆ ਵੀ ਭਾਵੇਂ ਥੋੜੀ ਹੋਵੇ।
ਟਾਈਮ ਦੇ ਹਿਸਾਬ ਨਾਲ ਬਾਪੂ ਜੀ ਨੂੰ ਰਿਟਾਇਰਮੈਂਟ ਦੇਤੀ ਸੀ।
ਜੀ। ਠੀਕ ਹੈ।
ਖੇਤੀ ਤੋਂ ਇਹ ਸੇਵਾ ਮੁਕਤ ਹੈ।
ਹਾਂ।
ਕਈ ਵਾਰੀ ਜਾਈਦਾ ਨਾ ਤੇ ਆਮ ਤਾਂ ਜਾਣਦੇ ਵੀ ਮੱਲ ਦਾ 724 ਆਉਂਦਾ ਜ਼ਿਆਦਾਤਰ, ਕਹਿੰਦੇ ਪਾਪਾ ਜੀ ਨੂੰ ਮੱਲ ਕਹਿੰਦੇ ਆ।
ਅੱਛਾ ਜੀ।
ਸਿਲੰਡਰ ਲੈਣਾ, ਸੰਤ ਸੀ ਸਾਡੇ ਮੁਕੰਦ ਮੁਨੀ ਜੀ ਮਹਾਰਾਜ।
ਜੀ।
ਉਹਨੂੰ ਸਾਡਾ ਸਾਰਾ ਪਿੰਡ ਤਕਰੀਬਨ ਪੁੱਛਦੇ ਆ ਲੋਕ।
ਜੀ।
ਮੈਂ ਕਿਹਾ ਮਹਾਰਾਜ ਕਿਹੜਾ ਲਈਏ?
ਜੀ।
ਕਹਿੰਦੇ 2 cylinder ਲੈਣਾ ਭਾਈ, ਇੱਕ ਵਾਲਾ ਹੀ ਲੈਣਾ, ਤਿੰਨ ਵਾਲੇ ਲੈਣਾ।
ਜੀ।
ਮੈਂ ਸਵਾਮੀ ਜੀ ਫਿਰ ਮੈਂ ਟਿੱਬੇ ਬਹੁਤ ਚੱਕਣਾ।
ਜੀ।
ਕਹਿੰਦੇ ਭਾਈ ਸਾਰੇ ਚੱਕ ਦੂਗਾ, ਟਰੈਕਟਰ ਵੀ ਵੱਡੇ ਆ ਜਾਣੇ ਤੇਰੇ ਕੋਲ।
ਕਿਸੇ ਨੇ ਸੱਚ ਹੀ ਕਿਹਾ ਹਨਾ ਵੀ ਇੱਕ ਤਾਂ ਚਾਅ ਹੁੰਦਾ ਤੇ ਇੱਕ ਹੁੰਦਾ ਸ਼ੌਂਕ ਤੇ ਇੱਕ ਇਸ਼ਕ। ਚਾਅ ਵੀ ਲਹਿ ਜਾਂਦਾ, ਸ਼ੌਂਕ ਵੀ ਮਰ ਜਾਂਦੇ ਆ, ਪਰ ਇਸ਼ਕ ਯਾਰ ਸਦਾ ਹੀ ਜਵਾਨ ਰਹਿੰਦਾ। ਇਹੋ ਜਿਹੀ ਕਹਾਣੀ ਦਿਖਾਉਣੀ ਆ। ਸਵਰਾਜ ਟਰੈਕਟਰ ਦੇਖ ਰਹੇ ਹੋ ਨਾ ਪਿੱਛੇ ਮੇਰੇ, ਆਪਣੇ ਮਤਲਬ ਪਿੰਡਾਂ ਦੇ ਲਾਗੇ ਹੀ ਖੜੇ ਆ ਤੇ ਕਹਾਣੀ ਦੱਸਣੀ ਆ swaraj 724 ਦੀ, 1987 ਮਾਡਲ। ਸਾਰੀ ਗੱਲਬਾਤ ਕਰਾਂਗੇ ਕਿਵੇਂ ਹਨਾ ਟਰੈਕਟਰਾਂ ਨੇ ਆਹ ਟਰੈਕਟਰ ਵੀ ਬਣਾਏ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਬਾਈ ਲੱਖੇ ਕੋਲੇ ਆਏ ਸੀਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਮਾਨ ਸਾਹਿਬ।
ਠੀਕ। ਤੇ ਬਾਪੂ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਬਾਪੂ ਜੀ ਯਾਰਾਂ ਨੇ ਟਰੈਕਟਰ ਲਿਆਂਦਾ ਹੋਣਾ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਆਪਾਂ ਵੀ ਕਰਾਂਗੇ ਗੱਲਬਾਤ।
ਜੀ, ਜੀ।
ਤੇ ਸਤਿ ਸ਼੍ਰੀ ਅਕਾਲ ਬਾਪੂ ਜੀ। ਆ ਮਾਈਕ ਲਾ ਲਈਏ ਆਪਾਂ ਨਾ।
ਜੀ।
ਕੀ ਨਾਮ ਬਾਪੂ ਜੀ?
ਗੁਰਵੰਤ ਸਿੰਘ, ਸਾਬਕਾ ਮੈਂਬਰ।
ਸਾਬਕਾ ਮੈਂਬਰ। ਇੱਕ ਮੈਨੂੰ ਹੋਰ ਚੀਜ਼ ਵੀ ਕਹੀ ਸੀ ਤੁਸੀਂ, ਪਹਿਲਵਾਨ ਵੀ ਕਿਹਾ ਸੀ ਤੁਸੀਂ।
ਹਾਂਜੀ, ਪਹਿਲਵਾਨੀ।
ਪਹਿਲਵਾਨੀ ਵੀ ਕਰੀ ਹੈ?
ਹਾਂਜੀ, ਹਾਂਜੀ।
ਠੀਕ ਹੈ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ।
ਪੰਚਾਇਤ ਮੈਂਬਰ ਹੀ ਹੈ।
ਪੰਚਾਇਤ ਮੈਂਬਰ ਵੀ। ਪਿੰਡ ਆਪਾਂ ਕਿਹੜੇ ਖੜੇ ਆ ਜੀ?
ਗੰਗਾ ਅਬਲੂਕੀ।
ਗੰਗਾ ਅਬਲੂਕੀ।
ਹਾਂਜੀ।
ਇਹ ਜ਼ਿਲ੍ਹਾ ਬਠਿੰਡੇ ਦੇ ਵਿੱਚ ਹੀ ਪੈ ਜਾਂਦਾ ਨਾ। ਬਿਲਕੁਲ ਜੀ। ਮੈਂ ਜਿਵੇਂ ਕਿਹਾ ਸੀਗਾ ਵੀ ਸ਼ੌਂਕ ਵੀ ਮਰ ਜਾਂਦੇ ਆ।
ਇੱਕ ਮੇਰੀ ਬੇਨਤੀ।
ਹਾਂਜੀ।
ਪਹਿਲਾਂ ਤਾਂ ਬਲਜਿੰਦਰ ਸਿੰਘ ਮਾਨ ਸਮੂਹ ਸਟਾਫ ਨੂੰ ਜੀ ਆਇਆਂ।
ਜੀ। ਜੀ। ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸਤਿ ਸ੍ਰੀ ਅਕਾਲ।
ਜੀ।
ਤੁਹਾਡਾ ਆਉਣ ਤੇ ਬਹੁਤ ਬਹੁਤ ਹਾਰਦਿਕ ਸਵਾਗਤ।
ਜੀ, ਸ਼ੁਕਰੀਆ ਜੀ। ਤੁਸੀਂ ਵੀ ਟਾਈਮ ਚੋਂ ਟਾਈਮ ਕੱਢਿਆ।
ਹਾਂ, ਜਿਹੜੀ ਗੱਲ ਸਟਾਰਟ ਕਰਨੀ ਹੈ ਇਸ ਤੋਂ ਬਾਅਦ ਹੁਣ ਤੁਸੀਂ ਪੁੱਛੋ।
ਜੀ ਬਿਲਕੁਲ। ਮੈਂ ਕਹਿ ਰਿਹਾ ਸੀਗਾ ਵੀ ਜਿਵੇਂ ਸਟਾਰਟਿੰਗ 'ਚ ਹੀ ਮੈਂ ਕਿਹਾ ਸੀ ਵੀ ਇੱਕ ਤਾਂ ਸ਼ੌਂਕ ਹੁੰਦਾ, ਇੱਕ ਚਾਅ ਹਨਾ, ਇੱਕ ਇਸ਼ਕ ਹੁੰਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਵੀ ਆਹ ਟਰੈਕਟਰ ਤੁਸੀਂ ਲਿਆਂਦਾ ਸੀਗਾ 1987 ਦੇ ਵਿੱਚ।
ਹਾਂਜੀ, 1987।
ਠੀਕ ਹੈ।
11ਵੇਂ ਮਹੀਨੇ ਦੀ 1987।
11ਵੇਂ ਮਹੀਨੇ ਦੇ 1900, ਮਹੀਨਾ ਵੀ ਯਾਦ ਰੱਖੀ ਬੈਠੇ ਹੋ।
ਹਾਂਜੀ, ਹਾਂਜੀ।
ਠੀਕ ਹੈ। ਕਿੱਥੋਂ ਲਿਆ ਸੀਗਾ ਬਾਪੂ ਜੀ?
ਬਠਿੰਡਾ ਤੋਂ।
ਬਠਿੰਡਾ ਤੋਂ।
ਡਾਕਟਰ ਤਰਲੋਕ ਸਿੰਘ ਦੇ ਮੁੰਡਿਆਂ ਦੀ ਏਜੰਸੀ ਸੀ ਉਦੋਂ ਪਹਿਲਾਂ।
ਠੀਕ ਹੈ।
ਹੁਣ ਗੁਪਤੇ ਦੀ ਹੈ।
ਗੁਪਤੇ ਦੀ।
ਹਾਂਜੀ, ਹਾਂਜੀ।
ਠੀਕ ਹੈ। ਤੇ ਇਹ ਉੱਥੋਂ ਲਿਆਂਦਾ ਬਠਿੰਡੇ ਦੇ ਵਿੱਚੋਂ।
ਇਹ 1987 ਦੇ ਆਇਆ ਸੀਗਾ ਜੀ, 10ਵੇਂ ਮਹੀਨੇ 'ਚ।
ਠੀਕ ਹੈ। 10ਵੇਂ ਮਹੀਨੇ ਦੇ ਵਿੱਚ।
ਤੇ 1988 ਦੇ 10ਵੇਂ ਮਹੀਨੇ ਦਾ ਮੇਰਾ ਜਨਮ ਹੈ, ਤਕਰੀਬਨ 1 ਸਾਲ ਮੈਥੋਂ ਇਹ ਵੱਡਾ ਹੈ।
ਠੀਕ ਹੈ, ਵੱਡਾ ਭਾਈ ਕਹਿ ਦਈਏ।
ਹਾਂਜੀ, ਹਾਂਜੀ, ਵੱਡਾ ਭਾਈ ਕਹਿ ਦਈਏ।
ਕਿਆ ਬਾਤ ਆ।
ਮੰਨ ਲਓ ਅਸੀਂ ਦੋ ਸਕੇ ਭਰਾ ਹੈ ਤੇ ਤੀਜਾ ਇਹ ਸਾਡਾ ਭਰਾ ਹੈ।
ਹਾਂਜੀ।
ਇਹ ਲਾਡਲਾ ਪੁੱਤ ਤੀਜਾ।
ਲਾਡਲਾ ਪੁੱਤ ਆ ਜੀ।
ਮੈਂ ਚੱਲਦਾ ਤੀਜਾ।
ਅੱਜ ਰੱਖਿਆ ਫਿਰ ਸ਼ੌਂਕ ਨਾਲ, ਇਸ਼ਕ ਨਾਲ, ਇਸ਼ਕ ਹੀ ਹੋ ਗਿਆ ਨਾ ਇਹਦੇ ਨਾਲ ਤਾਂ।
ਰੱਖਿਆ, ਫਿਰ ਇਹਨਾਂ ਨੂੰ ਵੀ ਸ਼ੌਕ ਹੈ।
ਹਾਂਜੀ।
ਇਹਦੇ ਆਪਾਂ ਵੇਚਣਾ ਨਹੀਂ, ਇਹਨੂੰ ਕਦੀ ਕੱਟ ਵੱਢ ਨਹੀਂ ਕਰਨੀ।
ਹਾਂਜੀ।
ਜਿਵੇਂ ਕਿ ਕਈ ਲੋਕ ਵਿੱਚ ਵੱਡਾ ਜਿਹਾ ਧਰ ਲੈਂਦੇ, ਛੋਟਾ ਧਰ ਲੈਂਦੇ ਆ।
ਹਾਂਜੀ, ਇਹਨੂੰ ਓਰੀਜਨਲ ਰੱਖਿਆ।
ਓਰੀਜਨਲ ਹੀ ਰੱਖਣਾ।
ਕੀ ਕਾਰਨ ਬਾਪੂ ਜੀ ਇਹੋ ਜਿਹਾ?
ਬਸ ਇਹ
ਮੈਂ ਟਰੈਕਟਰ ਇੱਕ ਵੱਡੇ ਵੀ ਆਉਂਦੇ ਸੀ, swaraj 735 ਵੀ ਆਉਂਦੇ ਸੀਗੇ, ਹੋਰ ਵੀ ਆਉਂਦੇ ਸੀ।
ਹਰੇ ਸਵਰਾਜ ਆਉਂਦੇ ਸੀਗੇ।
ਹਾਂ, ਇਹ ਬਸ ਮਹਾਂਪੁਰਸ਼ਾਂ ਸੰਤਾਂ ਦਾ ਬਚਨ ਸੀ, ਕਹਿੰਦੇ 2 cylinder ਲੈਣਾ।
ਅੱਛਾ ਜੀ, ਮਾੜਾ ਖੁੱਲ੍ਹ ਕੇ ਦੱਸੋ ਜੀ ਗੱਲ।
ਵੀ 2 cylinder ਲੈਣਾ। ਸੰਤ ਸੀ ਸਾਡੇ ਮਕੰਦ ਮੁਨੀ ਜੀ ਮਹਾਰਾਜ।
ਜੀ।
ਉਹਨੂੰ ਸਾਡਾ ਸਾਰਾ ਪਿੰਡ ਤਕਰੀਬਨ ਪੁੱਛਦੇ ਲੋਕ।
ਜੀ।
ਮੈਂ ਕਿਹਾ ਮਹਾਰਾਜ ਕਿਹੜਾ ਲਈਏ?
ਜੀ।
ਕਹਿੰਦੇ 2 cylinder ਲੈਣਾ ਭਾਈ, ਇੱਕ ਵਾਲਾ ਹੀ ਲੈਣਾ, ਤਿੰਨ ਵਾਲਾ ਲੈਣਾ।
ਜੀ।
ਮੈਂ ਸਵਾਮੀ ਜੀ ਫਿਰ ਮੈਂ ਟਿੱਬੇ ਬਹੁਤ ਚੱਕਣਾ।
ਜੀ।
ਕਹਿੰਦੇ ਭਾਈ ਸਾਰੇ ਚੱਕ ਦੂਗਾ, ਟਰੈਕਟਰ ਵੀ ਵੱਡੇ ਆ ਜਾਣੇ ਤੇਰੇ ਘਰੇ।
ਅੱਛਾ ਜੀ।
ਪਰ ਟਰੈਕਟਰ ਇੱਕ ਵਾਰ ਇਹ ਲੈਣਾ।
ਬਸ ਜਦੋਂ ਇਹ ਲੈ ਲਿਆ, ਫਿਰ ਉਹ ਤੋਂ ਬਾਅਦ ਬਸ ਰੂਹ ਨਾਲ ਆਪਦਾ ਕੰਮ ਮਿਹਨਤ ਨੂੰ ਹੀ ਲੱਗੇ ਰਹੇ।
ਇੱਕ ਗੱਲ ਹੋਰ ਕਹੀ ਸੀ ਬਾਪੂ ਜੀ, ਉਹਨਾਂ ਕੇ ਵੱਡੇ ਟਰੈਕਟਰ ਵੀ ਆ ਜਾਣੇ ਆ।
ਹਾਂਜੀ।
ਤੇ ਵੱਡੇ ਮਤਲਬ ਹੋਰ ਟਰੈਕਟਰ ਵੀ, ਆਹ ਟਰੈਕਟਰ ਲੈ ਲਓ, ਤੁਸੀਂ ਆਖਿਆ ਵੀ ਛੋਟਾ ਟਰੈਕਟਰ ਹੈ ਨਾ।
ਵੇਚਿਓ ਨਾ।
ਹਾਂ, ਵੇਚਿਓ ਨਾ। ਵੀ ਉਹ ਗੱਲ ਹੋਈ ਪੂਰੀ?
ਵੇਚੋ ਨਾ ਪੂਰੀ ਹੋਈ ਜੀ।
ਆਹ ਖੜੇ ਆ ਨਾ ਅੱਜ।
ਹਾਂ, ਮਹਾਂਪੁਰਸ਼ਾਂ ਦੇ ਬਚਨ ਪੂਰੇ ਹੋਏ।
ਮੈਂ ਕਹਿੰਦਾ ਜੀ ਟਰੈਕਟਰ ਕੀ, ਮੰਨ ਲਓ ਹੋਰ ਮਸ਼ੀਨਰੀ, ਮਹਾਰਾਜ ਨੇ ਏਡੀ ਕਿਰਪਾ ਕੀਤੀ ਬਾਬੇ ਗੁਰੂ ਨਾਨਕ ਨੇ, ਸੱਚੇ ਪਾਤਸ਼ਾਹ ਨੇ ਤੇ ਸੰਤਾਂ ਦੀ ਏਡੀ ਮਿਹਰ ਆ ਸਾਡੇ ਤੇ ਵੀ ਕੋਈ ਅੰਤ ਹੀ ਨਹੀਂ ਸੰਤਾਂ ਦਾ ਤਾਂ।
ਜੀ। ਜੀ। ਜੀ।
ਪਰ ਅਸੀਂ ਕਦੇ ਵੀ ਕਿਸੇ ਕੋਲੇ ਐਂ ਨਹੀਂ ਆਖਿਆ ਵੀ ਸਾਡੇ ਕੋਲੇ ਇੰਨੇ ਸੰਦ।
ਮਾਨ ਨਹੀਂ, ਹੰਕਾਰ ਨਹੀਂ ਕੋਈ।
ਕਦੇ ਵੀ।
ਜੀ।
ਮਹਾਰਾਜ ਨੇ ਸੱਚੇ ਪਾਤਸ਼ਾਹ।
ਬਿਲਕੁਲ ਜੀ, ਉਹੀ ਹੈ ਦੇਣ ਵਾਲਾ ਜੀ, ਸਹੀ ਗੱਲ।
ਪਰ ਇਹ ਜਿਹੜੀ ਚੀਜ਼ ਹੈ ਜੀ, ਮੈਂ ਇਹਦੇ ਬਾਰੇ ਦੱਸਦਾ।
ਕਮਾਈ ਕਰੋ ਤੇ ਭਗਵਾਨ ਦਾ ਨਾਮ।
ਜੀ।
1987 ਮਾਡਲ ਹੈ ਜੀ ਇਹ।
ਜੀ।
ਤੇ ਇਹਨੂੰ ਤਕਰੀਬਨ ਅਸੀਂ 2001, ਉਦੋਂ ਪਹਿਲਾਂ ਇੱਕ ਵਾਰੀ ਬੋਰ ਕਰਾਇਆ ਇਹ।
ਜੀ।
ਤੇ ਜਦੋਂ ਅਸੀਂ 2011 ਚ ਇਹਨੂੰ ਰੀਸਟੋਰ ਕਰਾਇਆ, ਇਹਦਾ ਅਸੀਂ ਬੋਰ ਵੀ ਸਾਰਾ ਨਵਾਂ ਪਾਇਆ ਸੀ।
ਹਾਂਜੀ। ਜੀ।
ਤਕਰੀਬਨ ਕੋਈ ਇਹ 25 ਤੋਂ 30 ਹਜ਼ਾਰ ਦੇ ਵਿੱਚ ਬੋਰ ਹੋ ਜਾਂਦੇ ਆ ਆਮ।
ਜੀ। ਜੀ।
ਉਦੋਂ ਅਸੀਂ ਇਹਦੇ ਕੱਲੇ ਇੰਜਨ ਤੇ 55,000 ਰੁਪਏ ਲਾਇਆ ਸੀ।
ਇੰਜਨ ਤੇ, ਠੀਕ ਹੈ।
ਜਦੋਂ ਅਸੀਂ ਫਰੀਦਕੋਟ ਇਹਦਾ ਸਮਾਨ ਲੈਣ ਗਏ ਆ, ਬਕਾਇਦਾ ਕ੍ਰੈਂਕ, ਟਾਈਮ ਵਾਲੀਆਂ ਗਲਾਰੀਆਂ, ਤਾਂ ਜਿਹੜੇ ਏਜੰਸੀ ਦੇ ਮਾਲਕ ਆ, ਸ਼ਾਇਦ ਬਰਾੜ ਸਾਹਿਬ ਆ ਮੇਰੇ ਖਿਆਲ।
ਜੀ। ਹਾਂਜੀ, ਹਾਂਜੀ, ਹਾਂਜੀ।
ਉਹਨਾਂ ਨੇ ਸਾਨੂੰ ਬਹਾ ਕੇ ਪੁੱਛਿਆ ਸੀ, ਕਹਿੰਦੇ ਯਾਰ 1987 ਮਾਡਲ ਟਰੈਕਟਰ 724 ਤੁਸੀਂ ਤਿਆਰ ਕਰਾਏ ਨੇ? ਅਸੀਂ ਕਿਹਾ ਹਾਂਜੀ।
ਹਾਂਜੀ।
ਕਹਿੰਦੇ ਕਿਵੇਂ? ਅਸੀਂ ਆਖਿਆ ਜੀ ਐਂ ਕਰਕੇ ਵਾਹਣ ਵੂਹਣ ਬਹੁਤ ਚੱਕਿਆ, ਪਰ ਟਰੈਕਟਰ ਅਸੀਂ ਵੇਚਣਾ ਨਹੀਂ, ਦੇਣਾ ਨਹੀਂ।
ਠੀਕ ਹੈ।
ਤੇ ਉਹ ਚੌੜ ਕਰ ਲੱਗ, ਕਹਿੰਦੇ ਯਾਰ ਤੁਹਾਨੂੰ ਨਵਾਂ ਦੇ ਦਈਏ। ਮੈਂ ਕਿਹਾ ਜੀ ਨਹੀਂ, ਅਸੀਂ ਇਹ ਟਰੈਕਟਰ ਨੂੰ ਵੈਲ ਮੇਨਟੇਨ ਰੱਖ ਕੇ, ਤੇ ਅੱਜ ਵੀ ਮੰਨ ਲਓ ਜਦੋਂ ਕਿਤੇ ਨੇੜੇ ਸਾਡੇ ਦੋ ਮੰਡੀਆਂ ਲੱਗਦੀਆਂ, ਕਈ ਵਾਰੀ ਜਾਈਦਾ ਨਾ, ਤੇ ਆਮ ਤਕਰੀਬਨ ਹੀ ਮੰਨ ਲਓ ਕਈ ਬੰਦੇ ਜਾਣਦੇ ਆ ਵੀ ਮੱਲ ਦਾ 724 ਆਉਂਦਾ, ਜ਼ਿਆਦਾਤਰ ਕਹਿੰਦੇ ਪਾਪਾ ਜੀ ਨੂੰ ਮੱਲ ਕਹਿੰਦੇ ਆ।
ਜੀ। ਅੱਛਾ ਜੀ।
ਤੇ ਕਹਿੰਦੇ ਮੱਲ ਦਾ 724 ਜਾਂਦਾ।
ਠੀਕ ਹੈ।
ਮਾਨ ਸਾਹਿਬ, ਹੋਰ ਗੱਲ ਹੈ।
ਹਾਂਜੀ।
ਵੀ ਪੱਠੇ ਕੁਤਰਨ ਵਾਲੇ ਇੰਜਨ ਹੁੰਦੇ ਸੀ।
ਹਾਂਜੀ।
ਪਹਿਲਾਂ ਲੋਕ ਊਠਾਂ ਨਾਲ ਕੁਤਰਦੇ ਸੀ ਪੱਠੇ ਗੇਅਰਾਂ ਤੇ।
ਹਾਂਜੀ।
ਫਿਰ ਇੰਜਨ ਆ ਗਏ।
ਜੀ।
ਮੇਰੇ ਕੋਲ 1978 ਦਾ ਇੰਜਨ ਪਿਆ।
78 ਦਾ?
1978 ਦਾ।
ਉਹ ਕਿਹੜੀ ਕੰਪਨੀ ਦਾ ਉਹ?
ਉਹ ਇੱਕ ਵੀਲਾ ਤੇ ਆਪ ਬਣਾਇਆ ਸੀ।
ਇੱਕ ਵੀਲਾ ਜੀ।
ਆਪ ਬਣਾਇਆ ਸੀ?
ਸਮਾਨ ਲੈ ਕੇ।
ਅੱਛਾ ਜੀ।
ਸੀਐਲ ਜਰੋਜੀ ਕਾਰਪੋਰੇਸ਼ਨ ਸਰਦਾਰਾ ਸਿੰਘ ਸੀ ਬਠਿੰਡੇ, ਉਹ ਤੋਂ ਸਮਾਨ ਲਿਆ ਸੀ।
ਠੀਕ ਹੈ ਜੀ।
ਹਜੇ ਵੀ ਉਹ ਚੱਲਦਾ ਸੀ ਪੱਠੇ ਕੁਤਰਦੇ ਦਾ।
ਕੰਮ ਲੈਂਦੇ ਹੋ ਉਹ ਤੋਂ ਹਜੇ?
ਪੂਰਾ ਕੰਮ।
ਜਿਹੜਾ ਉਹ ਖਰੀਦਿਆ ਸੀ, ਹੁਣ ਆਪਾਂ ਨੂੰ ਆਪਾਂ ਉਹਦਾ ਬਿੱਲ ਵੀ ਸਾਡੇ ਕੋਲੇ ਪਿਆ।
ਉਹ ਸਾਨੂੰ ਪੁਰਾਣੀ ਚੀਜ਼ ਰੱਖਣਾ ਸ਼ੌਕ ਹੈ।
ਅੱਛਾ ਜੀ।
ਹਾਂ, ਬਿੱਲ ਵੀ ਪਿਆ।
ਬਿੱਲ ਵੀ ਸਾਂਭਿਆ ਹੋਇਆ।
ਸਾਡੇ ਕੋਲ ਤੁਸੀਂ ਵੇਖੋ ਵੀ ਆਹ ਜਿਹੜੇ ਖੇਤੀ ਦੇ ਸੰਦ ਲੋਕਾਂ ਨੇ ਸਿੱਟ ਤੇ।
ਹਾਂਜੀ।
ਜਿਵੇਂ ਤਰਪਾਲੀ, ਚੁੰਝੂ ਹਲ, ਲੱਦਮਾ ਹਲ, ਬੈਲਾਂ ਵਾਲੀ ਪੰਜਾਲੀ, ਜਾਂ ਕੋਈ ਘਰੇ ਹੁੰਦੇ ਚੱਕੀ ਵਗੈਰਾ, ਚਰਖਾ ਵਗੈਰਾ, ਜੋ ਪੁਰਾਣੀਆਂ ਚੀਜ਼ਾਂ ਬਜ਼ੁਰਗਾਂ ਦੀਆਂ, ਬੁੜੀਆਂ ਦੀਆਂ, ਸਾਰਾ ਸਾਡਾ ਸਮਾਨ ਪਿਆ ਹੋਇਆ ਰੱਖਿਆ।
ਜੀ। ਜੀ। ਹਾਂਜੀ। ਜੀ।
ਸਾਰਾ ਸਾਂਭਿਆ ਪਿਆ ਜੀ। ਉਹ ਐ ਨਹੀਂ ਵੀ ਸਿੱਟੇ ਪਿਆ, ਸਾਰਾ ਸਾਂਭਿਆ ਪਿਆ ਤੇ ਸਾਰਾ ਐ ਮੰਨ ਲਓ ਕੰਧਾਂ ਤੇ ਟਿਕਾਇਆ ਪਿਆ ਬਹੁਤ ਸੋਹਣੇ ਤਰੀਕੇ ਨਾਲ।
ਸਿੱਟਿਆ ਨਹੀਂ।
ਇਹ ਹੁੰਦਾ ਮਿੱਤਰੋ ਇਸ਼ਕ, ਹਨਾ?
ਹਾਂਜੀ ਹਾਂਜੀ।
ਜਿਹੜੀ ਚੀਜ਼ ਨਾਲ ਇਸ਼ਕ ਹੋ ਜੇ ਫਿਰ। ਤੇ ਬਾਪੂ ਜੀ ਹਰਿਆਂ ਨੂੰ ਤਾਂ ਫਿਰ ਖੇਤੀਬਾੜੀ ਵਾਲੇ ਸੰਦਾਂ ਨਾਲ ਇਸ਼ਕ ਆ, ਕੋਈ ਵੀ ਚੀਜ਼ ਮਤਲਬ ਸ਼ੁਰੂ ਤੋਂ ਤਿਆਰ ਕਰਾਈ ਤੇ ਉਵੇਂ ਹੀ ਰੱਖੀ ਹੋਈ ਆ।
ਇਹਨਾਂ ਨੇ ਵੀ ਫਿਰ ਉਸ ਸ਼ੌਂਕ ਨੂੰ ਸੰਭਾਲਿਆ, ਪੂਰਾ ਕਰਿਆ। ਇੱਕ ਤਾਂ ਇਹ ਹੁੰਦਾ ਵੀ ਬੰਦੇ ਕਿਸੇ ਹੋਰ ਪਾਸੇ ਪੈਣ।
ਉਹ ਜਿਵੇਂ ਆਏ ਆ ਨਾ ਜੀ, ਆਮ ਖੇਤੀ ਹਰ ਕੋਈ ਕਰਦਾ, ਆਪਾਂ ਇਹ ਨਹੀਂ ਕਹਿੰਦੇ।
ਹਾਂਜੀ,
ਤੇ ਅਸੀਂ ਟਾਈਮ ਦੇ ਹਿਸਾਬ ਨਾਲ ਬਾਪੂ ਜੀ ਨੂੰ ਰਿਟਾਇਰਮੈਂਟ ਦੇਤੀ ਸੀ ਵੀ ਤੁਸੀਂ ਵਿਹਲੇ ਆ, ਤੁਸੀਂ ਆਪਣੀ ਮਰਜ਼ੀ ਨਾਲ ਕੰਮ ਜੋ ਮਰਜ਼ੀ ਕਰ ਸਕਦੇ ਆ।
ਜੀ। ਠੀਕ ਹੈ, ਹੁਣ ਵੀ ਅਸੀਂ ਚੱਕਦੇ ਜ਼ਿੰਮੇਵਾਰੀ, ਹੂੰ
ਅਸੀਂ ਤੁਹਾਨੂੰ ਨਹੀਂ ਕਹਿਣਾ ਵੀ ਤੁਸੀਂ ਪਾਣੀ ਲਾਉਣ ਜਾਓ ਜਾਂ ਕੁਛ ਕਰੋ।
ਹੂੰ ਹੂੰ
ਹੁਣ ਇਹ ਗੇੜਾ ਵੀ ਸ਼ੌਂਕ ਨਾਲ ਮਾਰਦੇ ਆ ਕੋਈ ਬੱਚਿਆਂ ਨੂੰ ਵੀ ਟਿਊਸ਼ਨ ਵਗੈਰਾ ਲੈ ਜਾਂਦੇ ਆ, ਪਰ ਖੇਤੀ ਤੋਂ ਇਹ ਸੇਵਾ ਮੁਕਤ ਹੈ।
ਜੀ,
ਵੀ ਜਿਵੇਂ ਆਪਾਂ ਤਨਖਾਹ ਤੌਰ ਤੇ ਰੱਖ ਲਓ, ਜਿਵੇਂ ਆਪਾਂ ਕਹਿ ਦਿੰਦੇ ਆ ਆਪਾਂ ਨੂੰ ਉਹਨਾਂ ਨੂੰ ਆਉਂਦੀ ਹੈ ਪੈਨਸ਼ਨ, ਇਹਨਾਂ ਨੂੰ ਪੈਨਸ਼ਨ ਤੌਰ ਤੇ ਸਾਰਾ ਕੁਝ ਹੀ ਆਫਰ ਹੈ ਜੋ ਮਰਜ਼ੀ
ਹਾਂਜੀ, ਹੂੰ ਜੀ,
ਬਾਕੀ
ਜੋ ਜੀ
ਮਤਲਬ ਇਹਨਾਂ ਦਾ।
ਇੱਕ ਗੱਲ ਹੋਰ ਆ ਜੀ,
ਹਾਂਜੀ।
ਜੀ ਜੀ ਜੀ,
ਇਹਨਾਂ ਦੀ ਬਦੌਲਤ ਕਿ ਸ਼ਾਇਰ ਨੇ ਆਖਿਆ, ਪਿੰਡ ਗੱਡ ਮੋੜੀ ਹੋਵੇ, ਚੜ੍ਹਦੇ ਨੂੰ ਘੋੜੀ ਹੋਵੇ, ਪੁੱਤਰਾਂ ਦੀ ਜੋੜੀ ਹੋਵੇ, ਖੇਤੀ ਹੋਵੇ ਪਾਣੀ ਦੇ ਨਿਮਾਣ ਦੀ, ਸ਼ਾਮ ਸਿੰਘਾ ਮਾਇਆ ਵੀ ਭਾਵੇਂ ਥੋੜੀ ਹੋਵੇ।
ਹਾਂਜੀ, ਹਾਂ ਜੀ, ਹੂੰ ਜੀ,
ਕਹਿੰਦਾ ਮਾਇਆ ਆਈ ਚਲਾਈ ਚੱਲੀ ਜਾਵੇ, ਚੜ੍ਹਦੇ ਨੂੰ ਘੋੜੀ ਵੀ ਹੈਗੀ, ਪੁੱਤਰਾਂ ਦੀ ਜੋੜੀ ਵੀ ਰੱਬ ਦੇ ਦਿੱਤੀ, ਪਰਮੇਸ਼ਰ ਨੇ ਪੋਤਿਆਂ ਦੀ ਜੋੜੀ ਵੀ ਸਤਿਗੁਰੂ ਨੇ।
ਬਿਲਕੁਲ, ਕਿਆ ਬਾਤ ਹੈ ਜੀ,
ਪਰ ਮੈਂ ਤਾਂ ਇਹ ਕਿਸੇ ਗੱਲ ਦਾ ਮਾਨ ਨਹੀਂ, ਇਹ ਜੋ ਸਤਿਗੁਰ ਦਾ ਹੈ, ਉਹਦੀ ਬਖਸ਼ਿਸ਼ ਹੈ, ਉਹਦੀ ਕਿਰਪਾ ਹੈ।
ਬਿਲਕੁਲ ਜੀ ਜੀ, ਸਹੀ ਗੱਲ ਹੈ ਜੀ।
ਜੇ ਇੱਕ ਬੰਦਾ ਘਰ ਚੋਂ ਨਸ਼ਾ ਕਰਨ ਲੱਗ ਜਾਏ ਤਾਂ ਫਿਰ ਆਪਾਂ ਤਾਂ ਕੀ ਕਰਾਂਗੇ?
ਕੀ ਕਰਾਂਗੇ?
ਤੇ ਸਭ ਤੋਂ ਵੱਡੀ ਗੱਲ ਹੈ ਜੀ, ਮੰਨ ਲਓ ਮਿਹਨਤ ਇਹਨਾਂ
ਖਰਾਬਾ ਕਰਦਾ।
ਹੂੰ
ਨੇ ਬਹੁਤ ਜ਼ਿਆਦਾ ਕਰੀ, ਜਿੰਨੀ ਕਹਿ ਦਿਓ ਵੀ ਕੰਘਾਂ ਨਾਲ ਟਿੱਬੇ ਚੱਕੇ ਆ।
ਜੀ,
ਤੇ ਉਸ ਤੋਂ ਬਾਅਦ ਇਹ ਟਰੈਕਟਰ ਨਾਲ ਅਸੀਂ, ਤੁਸੀਂ ਤਕਰੀਬਨ ਦੇਖ ਸਕਦੇ ਹੋ ਸਾਡਾ ਵਾਹਨ, ਤੁਹਾਨੂੰ ਮੈਂ ਦੱਸਿਆ ਸੀ, ਦਿਖਾਇਆ ਵੀ ਸੀਗਾ।
ਹਾਂਜੀ ਜੀ ਜੀ,
ਤੇ ਇਹਦੇ ਨਾਲ ਅਸੀਂ ਸੁਹਾਗੇ ਧਰ ਧਰ ਕੇ ਵਾਹਣ ਚੱਕਿਆ।
ਸੁਹਾਗੇ ਧਰਕ ਧਰਕ ਕੇ
ਹਾਂਜੀ, ਇੱਕ ਸੁਹਾਗਾ ਸੀ ਆਪਦਾ ਹੁੰਦਾ ਸੀ, ਇੱਕ ਅਸੀਂ ਸੁਹਾਗਾ ਲੈ ਲੈਣਾ।
ਹਾਂ, ਗੱਡਾਂ ਵੀ ਪਏ, ਹੁਣ ਤਾਂ ਨੀਂਹ ਬਣਾਈ ਪਈ ਹੈ।
ਹੁਣ ਤਾਂ ਲੀਆਂ ਗਾਡਰਾਂ ਹੋਊਗੀਆਂ।
ਉਹ ਜਿਵੇਂ ਆਪਾਂ ਉਹਦਾ ਖੁੱਲ੍ਹ ਕੇ ਦੱਸੋ ਵੀ ਝਿਰੀ ਬਣਾਉਂਦੇ ਸੀ ਜਿਵੇਂ ਆਪਾਂ ਉੱਤੇ ਟਰੈਕਟਰ ਲੰਘਦਾ ਸੀ ਜਿਹੜਾ।
ਹਾਂਜੀ, ਝਿਰੀ ਕੱਢ ਲਈ ਉੱਤੇ ਟਰੈਕਟਰ, ਇਹ
ਹਾਂਜੀ ਹਾਂ,
ਜੀ
ਸੁਹਾਗਾ ਉੱਤੋਂ ਦੀ ਲੰਘਾਉਂਦੇ ਰਹੇ ਅਸੀਂ,
ਸਵਾਗਤ ਹੈ।
ਹਾਂਜੀ ਹਾਂਜੀ,
ਹਲਕਾ ਸੀਗਾ ਤੇ ਸਾਨੂੰ ਲੋਕ ਨਾ ਮਜ਼ਾਕ ਕਰਦੇ ਹੁੰਦੇ ਸੀ ਲਾਂਘੇ ਟਾਪੇ ਵਾਲੇ, ਯਾਰ ਐਡਾ ਟਰੈਕਟਰ ਆ ਤੁਹਾਡੇ, ਕੀ ਕਰਦੇ ਹੋਗੇ ਤੁਸੀਂ?
ਅੱਛਾ ਜੀ, ਹੂੰ ਹੂੰ ਹੂੰ
ਅਸੀਂ ਕਿਸੇ ਦੀ ਨਹੀਂ ਸੁਣੀ, ਅਸੀਂ ਕਹਿੰਦੇ ਕੋਈ ਚੱਲ ਅਸੀਂ ਜਿੰਨਾ ਕੁ ਹੈਗਾ ਉਵੇਂ ਲੱਗੇ ਰਵਾਂਗੇ।
ਹੂੰ
ਤੇ ਇੱਕ ਦੌਰ ਇਹ ਵੀ ਆਇਆ ਸੀ 95 96 ਦੇ ਵਿੱਚ, ਉਦੋਂ ਟਰੈਕਟਰ ਬੜੇ ਮਿਲੇ ਸੀ ਏਜੰਸੀਆਂ ਵਾਲਿਆਂ ਨੇ, ਬੜੇ ਲੋਕ ਉਦੋਂ ਸ਼ਾਇਦ ਕੋਈ ਕਿਵੇਂ ਵੀ ਲਏ ਸੀਗੇ, ਬੜੇ ਟਰੈਕਟਰ ਆਏ।
ਹੂੰ ਹੂੰ ਜੀ,
ਉਦੋਂ ਲੋਕਾਂ ਨੇ ਝੀਡਾਂ ਕਰਿਆ ਕਰਨ ਵੀ ਇਹ ਤੁਸੀਂ ਉਹੀ ਲਈ ਫਿਰਦੇ ਅਸੀਂ ਤਾਂ ਨਵਾਂ ਲੈ ਲਿਆ।
ਉਹੀ ਲਈ ਫਿਰਦੇ। ਹਾਂਜੀ
ਤੇ ਉਹ ਪਤਾ ਨਹੀਂ ਉਹਨਾਂ ਨੇ ਰੱਖਿਆ ਕਿ ਵੇਚਿਆ ਜਾਂ ਕਿਵੇਂ ਵੀ ਆ, ਪਰ ਸਾਡਾ ਅੱਜ ਵੀ ਉਹੀ ਆਵਾਜ਼ ਦੇ ਵਿੱਚ ਬਰਕਰਾਰ ਹੈ,
ਉਹ
ਜੀ, ਉਵੇਂ
ਉਹੀ ਆਵਾਜ਼ ਟਕ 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 ਐ ਕੱਲੀ ਕੱਲੀ ਚੀਜ਼ ਦੱਸਦੀ ਹੈ।
ਸਭ ਕੁਆੜੀਆਂ ਕੋਲੇ ਗਏ, ਸਭ ਕੁਆੜੀਆਂ ਕੋਲੇ ਗਏ, ਇਹਦਾ ਹਾਣੀ ਕੋਈ ਵੀ ਨਹੀਂ।
ਸਭ। ਹਾਂਜੀ ਹਾਂਜੀ, ਮੈਂ ਇਹੀ ਗੱਲ ਕਰਨ ਲੱਗਿਆ ਸੀ ਬਾਪੂ ਜੀ ਵੀ ਹੁਣ ਤਾਂ ਜ਼ਮਾਨਾ ਚੇਂਜ ਹੋਈ ਜਾਂਦਾ।
ਹਾਂਜੀ, ਇੱਕ ਗੱਲ
ਹਾਂਜੀ ਹਾਂਜੀ,
ਹਾਂ ਹਾਂਜੀ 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 ਹਾਂਜੀ, ਹੂੰ ਹੂੰ ਹੂੰ
ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਜੀ, ਇਹਦਾ ਜਿਹੜਾ ਬੋਰ ਕਰਾਇਆ ਜਾਂ ਉਹਦਾ ਸਮਾਨ ਨਿਕਲਿਆ, ਉਦੋਂ ਪੁਲੀ ਆਉਂਦੀ ਹੁੰਦੀ ਸੀ ਨਾਲ ਇੱਕ ਪਟਾ ਪਾਉਣ ਵਾਲੀ, ਉਹ ਸਾਰਾ ਸਮਾਨ ਸਾਡਾ ਬੋਰ ਦਾ ਜਿਹੜਾ ਨਿਕਲਿਆ ਨਾ ਵਿੱਚੋਂ, ਉਹ ਵੀ ਨਹੀਂ ਕਬਾੜੀਏ ਨੂੰ ਦਿੱਤਾ, ਉਹ ਵੀ ਸਾਡਾ
ਹਾਂਜੀ,
ਘਰੇ ਪਿਆ।
ਘਰੇ ਰੱਖਿਆ, ਕਿਆ ਬਾਤ ਹੈ।
ਸਾਂਭਿਆ ਪਿਆ ਪੀਪਿਆਂ 'ਚ ਪਾ ਕੇ, ਉਹ ਵੀ ਨਹੀਂ ਦਿੱਤਾ ਅਸੀਂ, ਨਾ ਉਹ ਦੇਣਾ, ਸਾਂਭ ਕੇ ਰੱਖਣਾ ਬਸ, ਇੰਨਾ ਮੋਹ ਹੀ ਇਹਦੇ ਨਾਲ ਇੰਨਾ।
ਹਾਂ, ਰੱਖਿਆ। ਹਾਂ ਮੈਂ
ਤੇ ਹੁਣ ਇਹਨੂੰ ਵੀ ਅਸੀਂ ਮੰਨ ਲਓ ਆਪਣਾ ਰਿਟਾਇਰਮੈਂਟ ਦੇ ਰਹੇ ਹਾਂ
ਬਾਈ ਕਿੱਧਰ ਗਿਆ?
ਜੀ
ਇਹਨੂੰ। ਹੁਣ ਅਸੀਂ ਟਰੈਕਟਰ ਹੋਰ ਲੈ ਲੈਣਾ ਇਹਦੀ ਜਗ੍ਹਾ ਤੇ, ਇਹਨੂੰ ਬਸ ਅਸੀਂ ਥੋੜਾ ਮੋਟਾ ਜਿੰਨਾ ਕੁ ਰਹਿੰਦਾ ਦਾ ਕੰਮ ਕਰਾ ਕੇ ਇਹਨੂੰ ਬਸ ਖਿਲਾਰ ਹੀ ਦੇਣਾ, ਵੀ ਕਿਤੇ ਸ਼ੌਂਕ ਨਾਲ 2-4 ਮਹੀਨੇ ਸੈਲਫ ਮਾਰ ਲਈ ਖੇਤ ਲਿਆਂਦਾ ਨਹੀਂ, ਇਹਨੂੰ ਵੀ ਸੰਭਾਲ ਕੇ ਖਿਲਾਰ ਦੇਣਾ ਬਸ।
ਜੀ, ਹੂੰ, ਠੀਕ ਹੈ।
ਬਹੁਤ ਕੰਮ ਲਿਆ ਇਹਦਾ।
ਉਹ ਮੈਂ ਬਾਪੂ ਜੀ ਤੋਂ ਉਹ ਗੱਲ ਪੁੱਛਦਾ ਸੀਗਾ।
ਬਾਈ ਕਿੱਧਰ ਗਿਆ?
ਹਾਂਜੀ ਹਾਂਜੀ, ਇੱਥੇ ਆਉਂਦਾ।
ਹਾਂਜੀ, ਮੈਂ ਬਾਪੂ ਜੀ ਤੁਹਾਨੂੰ ਇਹ ਗੱਲ ਪੁੱਛਦਾ ਸੀਗਾ, ਮੈਂ ਹੁਣ ਤਾਂ ਜ਼ਮਾਨਾ ਚੇਂਜ ਆ ਜਾਂਦਾ ਵੀ ਜਿਵੇਂ ਸਾਡੇ ਹਾਣ ਦੇ ਉਮਰ ਦੇ ਜਾਂ ਉਦੋਂ ਤੁਹਾਡੇ ਪਹਿਲਾਂ ਮੁੰਡਿਆਂ ਨੇ ਇਹ ਤਾਂ ਨਹੀਂ ਕਿਹਾ ਵੀ ਆਹ ਕਾਹਨੂੰ ਰੱਖੀ ਬੈਠੇ ਆਪਾਂ, ਵੇਚ ਕੇ ਵੱਡਾ ਲੈ ਗਏ ਹੋਰ ਟਰੈਕਟਰ?
ਨਹੀਂ ਜੀ, ਨਹੀਂ।
ਕਦੇ ਐਂ ਤਾਂ ਨਹੀਂ ਕਿਹਾ?
ਇਹ ਨਹੀਂ ਕਿਹਾ, ਇਹ ਕਹਿੰਦੇ ਇਹ ਤਾਂ ਰੱਖਣਾ ਹੀ ਰੱਖਣਾ ਹੈ।
ਹਾਂ।
ਜਾਂ ਪੋਤਰੇ ਮੇਰੇ, ਇੱਕ 16 ਸਾਲ ਦਾ, ਇੱਕ 13 ਸਾਲ ਦਾ।
ਹਾਂਜੀ, ਜੀ।
ਉਹ ਕਹਿੰਦੇ ਇਹ ਰੱਖਣਾ ਹੈ। ਉਹ ਤਾਂ ਕਹਿੰਦੇ ਸ਼ੀਸ਼ੇ ਦਾ ਕਵਰ ਬਣਾ ਕੇ ਵਿੱਚ ਘਲਿਆਣਾ।
ਅੱਛਾ ਅੱਛਾ, ਸ਼ੀਸ਼ੇ 'ਚ ਜੜਾ ਦੇਣਾ ਇਹਨੂੰ।
ਹਾਂ, ਸ਼ੀਸ਼ਾ ਬਣਾ ਕੇ ਕਵਰ ਬਣਾ ਕੇ ਤੇ ਉਹ ਵਿੱਚ ਘਲਿਆ ਦਿਆ ਕਰਨਾ ਆਪਾਂ, ਇਹਦਾ ਕੰਮ ਕੁਮ ਕਰਾਂਗੇ ਫੁੱਲ।
ਹੂੰ, ਠੀਕ ਹੈ। ਆਪਾਂ ਇੱਥੇ ਖੜੇ ਆ ਆਹ ਜਗ੍ਹਾ ਤੇ ਹਨਾ, ਇੱਧਰਲੀ ਪਿੱਛੇ ਤਾਂ ਉਹ ਦੇਖ ਰਹੇ ਵੀ ਉੱਚੇ ਉੱਚੇ ਟਿੱਬੇ ਦਿਸੀ ਜਾਂਦੇ ਆ, ਵੀ ਇਹ ਸਾਰੇ ਜਿਵੇਂ ਇੱਥੇ ਪੱਧਰ ਕਰੇ ਆਸੇ ਪਾਸੇ।
ਹਾਂਜੀ ਹਾਂਜੀ। ਨਹੀਂ, ਇਹ ਚੱਕ ਕੇ ਅਬਲੂ ਸਿੱਟਿਆ,
ਇਹ ਝਿਰਕਾਂ ਲਾ ਕੇ ਚੱਕਿਆ ਜੀ।
ਹਾਂਜੀ
ਕੋਟਲੀ, ਮਹਿਮੇ ਤੱਕਰ, ਵਰਕੰਦੀ, 4-5 ਪਿੰਡ ਲੈ ਜਾਂਦੇ ਸੀ।
ਜੀ, ਠੀਕ ਹੈ।
ਕਦੇ ਕਦੇ ਧੱਕੇ ਨਾਲ ਵੀ ਲੋਕਾਂ ਨੂੰ ਸੁੱਟਦੇ ਸਨ ਵੀ ਲੁਹਾ ਲਾ ਚਾਰ ਟਰਾਲੀਆਂ, ਤੇ ਹੁਣ ਤਾਂ 100
ਹਾਂ, ਲਵਾ ਲਓ।
ਪਰ ਹੁਣ ਕੀਮਤ ਪੈ ਗਈ ਜੀ।
ਰੁਪਏ ਟਰਾਲੀ ਹੈ।
ਇੱਕ ਇੱਕ ਚੀਜ਼ ਹੋ ਗਿਆ ਹਨਾ, ਜਿਵੇਂ ਤੁਸੀਂ ਦੇਖੋ ਹਨਾ, ਉਦੋਂ ਤਾਂ ਤੁਸੀਂ ਧੱਕੇ ਨਾਲ ਮਿੱਟੀ ਸਿੱਟੀ ਸੀਗੀ, ਅੱਜ ਮੈਨੂੰ ਲੱਗਦਾ ਮੁੱਲ ਵਿਕਦੀ ਹੈ ਹਨਾ।
ਹਾਂ ਹਾਂ ਹਾਂਜੀ, ਹੁਣ 100 ਰੁਪਏ ਟਰਾਲੀ ਹੈ।
ਕਿੰਨਾ? ਹਾਂਜੀ,
ਤੁਹਾਡਾ ਟਰੈਕਟਰ ਤੁਸੀਂ ਖਿੱਚ ਕੇ ਲੈਣੀ, ਮੈਂ ਭਰ ਦੇਣੀ ਹੈ 100 ਰੁਪਇਆ।
100 ਰੁਪਈਆ,
ਹਾਂ, ਜੇ ਲਾਲ ਮਿੱਟੀ ਹੈ ਤਾਂ 1200-1300 ਰੁਪਇਆ। ਹਾਂਜੀ ਹਾਂਜੀ
1200-1300 ਦੀ ਵਿਕਦੀ ਹੈ। ਤੇ ਉਦੋਂ ਫਿਰ ਨਾਲੇ ਇਹਨਾਂ ਨਾਲ ਚੱਕੀ ਹੈ ਨਾ ਮਿੱਟੀ, ਤੇ ਅੱਜ ਤਾਂ ਕਹਿੰਦੇ ਵੀ ਆਪਾਂ ਵੱਡੇ ਟਰੈਕਟਰ ਲੈ ਕੇ ਜਾਂ ਲਿਆ ਕੇ ਜੀਸੀਬੀਆਂ ਲੈ ਚੁਕਾ ਦਿੰਨੇ ਆ।
ਹਾਂਜੀ ਹਾਂਜੀ। ਵੱਡੇ ਵੱਡੇ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਉਦੋਂ ਤਾਂ ਫਿਰ 87 ਦੇ ਵਿੱਚ ਕੀ ਰੇਟ ਸੀਗਾ ਡੀਜ਼ਲ ਦਾ, ਕੀ ਰੇਟ ਚੱਲਦਾ ਹੁੰਦਾ ਬਾਪੂ ਜੀ ਕੋਈ?
ਡੀਜ਼ਲ ਸੀ 3.25 ਰੁਪਏ।
3.25 ਰੁਪਈਏ।
ਹਾਂ, 14 ਰੁਪਏ ਮੁਗਲ ਸੀ।
ਹੂੰ ਹੂੰ। ਕਿੰਨੇ?
ਜਿਹੜਾ ਕਿ 114 ਦੀ ਰਿਪੇਅਰ ਹੋ ਜਾਂਦੀ, ਸਰਵਿਸ ਹੋ ਜਾਂਦੀ ਸੀ 114 ਰੁਪਏ ਤੇ ਏਅਰ ਕਲੀਨਰ ਤੇ ਉਹਦੇ ਚ।
114 ਰੁਪਈਆ ਨਾਲ। ਅੱਛਾ ਜੀ, ਕਿਆ ਬਾਤ ਹੈ। ਤੇ ਉਦੋਂ ਫਿਰ ਡਰਮ ਕਿੰਨੇ ਦਾ ਭਰ ਜਾਂਦਾ ਸੀ ਇੱਕ?
3.25 ਲੈ ਲਓ ਤੁਸੀਂ, 325, 3.25 ਰੁਪਏ ਲੀਟਰ ਦਾ ਕਿੰਨਾ ਹੋ ਗਿਆ?
600 ਦਾ ਭਰ ਜਾਂਦਾ ਸੀਗਾ ਜੀ।
600 ਦਾ।
ਹਾਂ,
ਹਾਂਜੀ ਹਾਂਜੀ।
ਕਿਆ ਬਾਤ ਹੈ।
ਉਦੋਂ ਪੰਪ ਵੀ ਗੋਨਿਆਣਾ ਮੰਡੀ ਵਗੈਰਾ ਹੁੰਦਾ ਸੀ, ਗੋਨਿਆਣਾ ਮੰਡੀ ਹੁੰਦਾ ਸੀ
6.25, 650।
ਗੋਨਿਆਣਾ।
ਜਾਂ ਆਪਣੇ ਜੈਤੋ ਹੁੰਦਾ ਸੀਗਾ ਜੀ, ਤੇ ਪੰਪ ਵਿਰਲੇ ਵਿਰਲੇ ਸੀ।
ਹੂੰ।
ਇੰਜਨ ਵੀ
ਉਹ ਜਿਹੜਾ ਤੁਹਾਨੂੰ ਦੱਸਿਆ ਨਾ ਜੀ
ਲਾ ਕੇ ਚਲਾ ਦੇ
ਗਲਤ ਕੰਮ ਕਰਨਾ
1978 ਮਾਡਲ ਇੰਜਨ ਆ ਸਾਡੇ ਕੋਲੇ, ਉਹ ਪਹਿਲਾਂ ਇੱਥੇ ਖੇਤ ਹੁੰਦਾ ਸੀ।
ਜੀ। ਜੀ, ਇੱਥੇ ਲੱਗਿਆ ਹੁੰਦਾ ਬੋਰ ਤੇ?
ਬੋਰ ਤੇ ਵੀ ਲਾ ਦਿੰਦੇ ਸੀ।
ਹਾਂਜੀ ਹਾਂਜੀ। ਫਿਰ ਇੱਥੋਂ ਅਸੀਂ ਦੂਜੇ ਬੋਰ ਤੇ ਕਰਤਾ ਸੀਗਾ, ਫਿਰ ਉਹਨੂੰ ਹੁਣ ਅਸੀਂ ਘਰੇ ਰੱਖੀ ਬੈਠੇ ਹਾਂ, ਤੇ ਐ ਮੰਨ ਲਓ ਉਹ ਵੀ ਅੱਜ ਇਹਦੇ ਵਾਂਗੂ ਨਵਾਂ ਹੀ ਹੈ, ਜਦੋਂ ਗੇੜਾ ਪਾਉਂਗੇ ਸਟਾਰਟ ਹੀ ਹੈ।
ਹੂੰ, ਠੀਕ ਹੈ, ਠੀਕ ਹੈ। ਸਟਾਰਟ ਹੀ ਹੈ।
ਹਾਂ, ਕੋਈ ਐ ਨਹੀਂ ਵੀ ਕਵਾੜ ਚ ਉਧਰ ਸਿੱਟਿਆ ਪਿਆ ਉਧਰ ਸਿੱਟਿਆ ਪਿਆ।
ਆਹ ਹਿੱਸਾ ਤਾਂ ਬਾਈ ਬਦਲਿਆ ਲੱਗਦਾ ਹਨਾ।
ਹਾਂ,
ਹਾਂ, ਇਹ ਨਾ ਜੀ ਇਹਦਾ ਹਿੱਸਾ ਸੀਗਾ ਸਿੱਧਾ, ਤੇ ਉਹ ਨਾ ਜਦੋਂ ਅਸੀਂ ਉਦੋਂ ਆਲੂ ਲਾਏ ਸੀ 4-5 ਸਾਲ, ਉਦੋਂ ਮੋੜਨ ਵੇਲੇ ਦਿੱਕਤ ਆਉਂਦੀ ਸੀ।
ਠੀਕ ਹੈ। ਹੂੰ, ਠੀਕ ਹੈ।
ਇਹ ਬਿਜਾਈ ਤੇ ਸਾਡਾ ਕਣਕ ਬਿਜਾਈ ਤੇ ਵੀ ਇਹਦੇ ਨੇੜੇ ਟਰੈਕਟਰ ਹੋਰ ਮੁੜਦਾ ਹੀ ਕੋਈ ਨਹੀਂ।
ਇਹ ਤਾਂ ਮਾੜੀ ਜਿਹੀ ਜਗ੍ਹਾ ਤੇ ਮੁੜ ਜਾਂਦਾ, ਬਾਕੀ ਜਦੋਂ ਤੁਸੀਂ ਇਹਨਾਂ ਦਾ ਥੋੜਾ ਮੁੜਮਾ ਲਾਤਾ ਹਨਾ ਬੈਂਡ ਵਾਲਾ।
ਹਾਂ ਹਾਂਜੀ, ਇੱਕ ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿਵੇਂ ਹੁਣ ਟਰੈਕਟਰ ਹਰ ਕੋਈ ਬੰਦਾ ਪਾਵਰ ਟਰੈਕਟਰ ਤੇ ਬਹਿ ਗਿਆ ਤੇ ਅਨਪਾਵਰ ਤੇ ਬਹਿ ਕੇ ਕੰਫਰਟੇਬਲ ਨਹੀਂ ਮਹਿਸੂਸ ਕਰਦਾ, ਉਹ ਕਹਿੰਦਾ ਯਾਰ ਅਨਪਾਵਰ ਤੇ ਬਹਿ ਗਏ।
ਹੂੰ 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 ਹੂੰ।
ਇਹ ਅਨਪਾਵਰ ਵੀ ਪਾਵਰ ਵਰਗਾ ਇੰਨਾ ਰਹਿਣਾ।
ਛੋਟਾ ਜਿਹਾ ਤਾਂ ਹੈ ਨਾ ਬਾਈ, ਨਿੱਕੇ।
ਐ ਮੁੜ ਜਾਂਦਾ।
ਹਾਂ ਬਿਲਕੁਲ ਬਿਲਕੁਲ, ਥੋੜੇ ਥਾਂ ਤੋਂ ਮੁੜ।
ਹਾਂਜੀ ਹਾਂਜੀ ਹਾਂਜੀ। ਤੇ ਕਣਕ ਬਿਜਾਈ ਤੇ 13 ਪੋਰੀ ਮਸ਼ੀਨ ਪਾ ਲਗੇ, 11 ਪੋਰੀ ਪਾ ਲਓ, ਐ ਜਿਵੇਂ ਮਰਜ਼ੀ ਮੋੜ ਕੇ ਉੱਥੇ ਹੀ ਲਾਈ ਆਉਣਾ, ਕੋਈ ਚੱਕਰ ਹੀ ਨਹੀਂ।
ਹੂੰ ਹੂੰ, ਬਿਲਕੁਲ।
ਬਾਕੀ ਮਾਨ ਸਾਹਿਬ ਉਹ ਆ,
ਹਾਂਜੀ, ਤੇ ਖਰਚਾ ਤਾਂ ਬਹੁਤ ਘੱਟ ਹੈ ਜੀ।
ਹਾਂਜੀ
ਚਲੋ ਇਹਨਾਂ ਨੇ ਮੈਨੂੰ ਰਿਟਾਇਰਮੈਂਟ ਦਿੱਤੀ ਕੰਮ ਤੋਂ ਵੀ ਨਾ ਕਰ, ਤੇ ਮੇਰੀ ਉਮਰ ਹੈ 73.5 ਸਾਲ ਦੀ।
ਹਾਂਜੀ। 73, 73.5 ਸਾਲ, ਠੀਕ।
ਜੇ ਮੈਂ ਟਰੈਕਟਰ ਟਲੀ ਹੈ, ਮੇਰਾ ਇੰਜਨ ਵੀ ਟਲੀ ਹੈ ਤੇ ਬਾਪੂ ਵੀ ਟਲੀ ਹੈ, ਪਰ ਕੰਮ ਕਰਨ ਨਹੀਂ ਦਿੰਦੇ ਮੈਨੂੰ।
ਹਾਂਜੀ ਹਾਂਜੀ। ਠੀਕ ਹੈ।
ਇਹ ਕਹਿੰਦੇ ਨਹੀਂ ਕਰਨਾ, ਲੜ ਪੈਂਦੇ ਆ ਵੀ ਕੰਮ ਨਹੀਂ ਕਰਨਾ।
ਨਹੀਂ, ਅੱਛਾ, ਚਲੋ ਵਧੀਆ ਗੱਲ ਆ ਜੀ।
ਮੈਂ ਕੰਮ ਨਾ ਕਰਨਾ ਫਿਰ ਸਰੀਰ ਖੜਦਾ ਹੈ।
ਹਾਂ, ਮੈਂ ਇੱਕ ਗੱਲ ਹੋਰ ਪੁੱਛਣੀ
ਹਾਂਜੀ, ਹੁਣ ਦੂਜੇ ਤੇ ਕਰਕੇ।
ਹਾਂ,
ਸੀਗੀ, ਮੈਂ ਬਾਪੂ ਜੀ ਨੂੰ ਇੱਕ ਗੱਲ ਉਹ ਪੁੱਛ ਲਈਏ ਪਹਿਲਵਾਨੀ ਵਾਲੀ।
ਹਾਂਜੀ ਹਾਂਜੀ, ਕਰੋ ਕਰੋ। ਹਾਂਜੀ ਹਾਂਜੀ ਹਾਂਜੀ
ਕਿਹੜੇ ਸੰਨ 'ਚ ਕੀਤੀ ਹੈ ਪਹਿਲਵਾਨੀ?
71 70 72 ਚ।
70 72 ਦੇ ਵਿਚਾਲੇ ਵਿਚਾਲੇ।
ਹਾਂ, 71 72 ਚ, ਹਾਂ,
ਹਾਂਜੀ ਹਾਂਜੀ।
ਠੀਕ ਆ। ਤੇ ਕਿੱਥੇ ਕਿੱਥੇ ਮਤਲਬ ਘੋਲ ਜਿਹੜੇ?
76 78 ਤੱਕ ਬਸ ਆ ਨੇੜੇ ਨੇੜੇ। ਇਉਂ ਕਹਿੰਦਾ ਮੈਂ ਇਕੱਲਾ ਸੀਗਾ,
ਨੇੜੇ ਨੇੜੇ ਪਿੰਡਾਂ ਦੇ।
ਹਾਂਜੀ।
ਬਹੁਤੀ ਦੂਰ ਜਾ ਨਹੀਂ ਸਕਦਾ ਸੀ।
ਹੂੰ
ਤੇ ਲੈ ਬਾਹਰਲੇ ਮੁੰਡੇ ਤਾਂ ਮੈਨੂੰ ਲੈ ਕੇ ਜਾਂਦੇ ਸੀ ਦੂਰ ਤੱਕ ਵੀ ਆਪਾਂ ਚੱਲੀਏ, ਪਰ ਮੈਂ ਇੱਥੇ ਮਹਿਮੇ ਅਬਲੂ ਆਪਣੇ ਨੇੜੇ ਪਿੰਡ ਜਾਂ ਇੰਨਾ ਕੁ ਰੱਖਿਆ।
ਜੀ। ਜੀ।
ਬਾਕੀ ਮੇਰਾ ਮਤਲਬ ਇਹ ਨਹੀਂ ਸੀ ਵੀ ਆਪਾਂ ਘੁਲ ਕੇ ਪੈਸੇ ਕਮਾਉਣੇ, ਮੇਰਾ ਮਤਲਬ ਸੀ ਵੀ ਆਪਾਂ ਤਕੜੇ ਹੋ ਜਾਈਏ ਜੁੱਸੇ ਨਾਲ ਤੇ ਖੇਤੀ ਦਾ ਕੰਮ ਤਕੜੇ ਹੋ ਕੇ ਕਰੀਏ।
ਜੀ।
ਇਸ ਬੇਸ ਨਾਲ ਘਿਓ ਖਾਧਾ ਸੀ ਬੰਦੇ।
ਠੀਕ।
ਮਿਹਨਤ ਕਰਦੇ ਸੀ।
ਠੀਕ ਹੈ। ਤੇ ਉਦੋਂ ਇੱਥੇ ਹੈ ਨਹੀਂ ਸੀ ਲਾਗੇ ਆਸੇ ਪਾਸੇ ਕੋਈ ਪਹਿਲਵਾਨੀ ਕਰਦਾ ਤੁਹਾਡੇ?
ਨਹੀਂ, ਸਾਡੇ ਨੇੜੇ ਕੋਈ ਨਹੀਂ। ਸਾਡੇ ਕਰਨੈਲ ਸਿੰਘ ਸੀਗਾ।
ਹਾਂਜੀ।
ਨੰਬਰਦਾਰ।
ਜੀ।
ਮੇਰਾ ਉਸਤਾਦ ਆ ਉਹ।
ਜੀ।
ਉਹ ਕਰਦਾ, ਉਹ ਤੋਂ ਮੈਨੂੰ ਫਿਰ ਚਟਕਾ ਗਈ, ਫਿਰ 5-7 ਸਾਲ ਅਸੀਂ ਚੌੜ ਚੱਪਾ ਕਰਦੇ ਰਹੇ।
ਠੀਕ ਹੈ। ਪਹਿਲਵਾਨੀ ਤਾਂ ਖੁਰਾਕ ਵੀ ਖਾਸੀ ਮੰਗਦੀ ਹੈ ਜੀ।
ਖੁਰਾਕ ਬੜੀ ਜੀ।
ਖੁਰਾਕ ਤਾਂ ਜੀ ਐਂ
ਖੁਰਾਕ ਤਾਂ ਖੇਤੀ ਦਾ ਕੰਮ ਕਰੀਦਾ ਸੀ। 4 ਕਿਲੋ ਦੁੱਧ ਮੈਂ ਇੱਕ ਵਾਰ ਪੀ ਜਾਂਦਾ ਸੀ।
4 ਕਿਲੋ?
ਹਾਂ।
ਠੀਕ ਹੈ ਜੀ।
ਪਾਈਆ ਘਿਓ।
ਪਾਈਆ।
ਦੋ ਤਿੰਨ ਛਟਾਂਕਾਂ ਤੜਕੇ, ਦੋ ਆਥਣੇ।
ਠੀਕ ਹੈ ਜੀ।
ਤੇ ਜੇ ਉਹ ਪੀਣਾ ਹੋਵੇ ਹੁਣ ਪਾਈਆ ਘਿਓ ਤਾਂ ਮੈਂ ਹੁਣ ਵੀ ਪੀ ਲੂੰਗਾ।
ਹੁਣ ਵੀ, ਪਰ ਮੈਨੂੰ ਲੱਗਦਾ ਵੀ ਜਵਾਕ ਜੇ ਅੱਜ ਦੇ ਆਪਾਂ ਦੇਖੀਏ ਸਾਡੇ ਨਾਲ ਗਲਾਸ ਹਾਂ, ਮਲਾਈ ਲਾਹ ਕੇ ਸਿੱਟਣਗੇ।
ਮਲਾਈ ਲਾਹ ਕੇ ਸੁੱਟ ਦਿੰਦੇ ਆ। ਕਿੰਨੀ ਮਲਾਈ ਹੋਵੇ ਸਾਰੀ
ਪੀਂਦੇ ਹੀ ਨਹੀਂ, ਦੁੱਧ ਹੀ ਨਹੀਂ ਪੀਂਦੇ। ਹਾਂਜੀ, ਹਾਂਜੀ। ਫਿਰ ਉਹ ਪਚਦਾ ਹੀ ਨਹੀਂ ਹੋਣਾ।
ਹੁਣ ਤਾਂ ਲਾਹ ਕੇ ਐਂ ਕਰਦੇ ਆ, ਮਲਾਈ ਉੱਤੋਂ ਲਾਹ ਦਿੰਦੇ ਆ।
ਹਾਂ।
ਚਾਹ ਤੋਂ ਵੀ ਲਾਹ ਦਿੰਦੇ ਆ।
ਬਿਲਕੁਲ ਜੀ। ਤੇ ਉਸ ਟਾਈਮ ਨਾਲ
ਅੱਗੇ ਖੁਰਾਕ ਸੀ, ਕੰਮ ਹੱਥੀਂ ਕਰਨਾ ਤੇ ਖੁਰਾਕ ਪਚ ਜਾਂਦੀ ਸੀ।
ਬਿਲਕੁਲ ਜੀ। ਮਿਹਨਤ ਵੀ ਕਰਦੇ ਨੇ, ਵਰਜਿਸ਼ ਵੀ ਹੁੰਦੀ ਜੀ, ਜੀ, ਜੀ।
ਫਿਰ ਖੁਰਾਕ ਬਣੇ। ਹੁਣ ਤਾਂ ਜਿਹੜਾ ਜਿੰਮਾਂ ਤੇ ਮਾੜਾ ਮੋਟਾ ਕਰਦੇ ਆ ਜਿੰਮ ਤੇ ਜਵਾਕ, ਹਾਂ, ਉਹਨਾਂ ਦੀ ਨਹੀਂ ਬਣਦੀ ਗੱਲ।
ਜੀ। ਜਿੰਮ ਤਾਂ ਫਿਰ ਆਏਂ ਆ ਵੀ ਇੱਕ ਆਪਾਂ
ਪੱਠੇ ਕੁਤਰਨਾ, ਕਹੀ ਨਾਲ ਕਰਨਾ ਕੰਮ, ਮਸ਼ੀਨ ਹੱਥੀਂ ਕੁਤਰਨਾ, ਉਹ ਕੰਮ ਸੀ ਜਿਹੜਾ।
ਜੀ।
ਉਹ ਸਖਤ ਕੰਮ ਹੁੰਦੇ ਸੀ ਪਹਿਲਾਂ।
ਠੀਕ ਹੈ ਜੀ। ਉਦੋਂ ਹਲ ਫਿਰ ਇਹਦੇ ਮਗਰ ਕਿੰਨੇ ਪਾਏ ਸੀਗੇ ਜੀ ਉਦੋਂ?
ਨੌ।
ਨੌ ਹਲ ਕਿੱਥੋਂ ਵਾਲਿਆਂ ਦੇ ਸੀ ਬਣੇ?
ਉਹ ਸੀ ਇੱਥੇ ਜੈਤੋ ਤੋਂ ਬਣਾਏ ਸੀ, ਕਰਤਾਰ ਸਿੰਘ ਤੋਂ।
ਅੱਛਾ ਜੀ, ਕਰਤਾਰ ਸਿੰਘ ਤੋਂ।
ਇਹ ਜਦੋਂ ਟਰੈਕਟਰ ਲਿਆ ਨਾ ਜੀ, ਇਹ ਟਰੈਕਟਰ ਦੇ ਨਾਲ ਆਮ ਹੁਣ ਵੀ ਕਈ ਬੰਦੇ ਟਰੈਕਟਰ ਵੱਡਾ ਲੈ ਲੈਂਦੇ ਆ, ਪਰ ਸੰਦ ਬਣਾਉਣੇ ਸਭ ਤੋਂ ਜ਼ਰੂਰੀ ਪਹਿਲਾਂ ਸੰਦ ਹੈ।
ਜੀ। ਬਿਲਕੁਲ ਬਾਈ।
ਇਹ ਟਰੈਕਟਰ ਅਸੀਂ ਜਦੋਂ ਲਿਆ ਪਾਪਾ ਜੀ ਨੇ, ਉਦੋਂ ਇੱਕ ਸੀਲਰ, ਨੌ ਹਲ ਤੇ ਕਰਾਹੀ ਤੇ ਸੁਹਾਗਾ, ਇਹ ਸੰਦ ਟਰੈਕਟਰ ਦੇ ਨਾਲ ਹੀ ਲਏ।
ਜੀ। ਜੀ। ਜੀ।
ਚਾਰ ਨਾਲ ਹੀ ਬਣ ਗਏ।
ਆਹ ਸੀਲਰ ਪਏ ਜਿਹੜੇ?
ਹਾਂਜੀ, ਇਹ ਸੀਲਰ ਹੈ ਜੀ।
ਜੀ।
ਤੇ ਉਹ ਨੌ ਹਲ ਅਸੀਂ ਉਹ ਤੋਂ ਕੰਮ ਹੋਰ ਲੈ ਲਿਆ ਸੀਗਾ।
ਜੀ।
ਤੇ ਕਰਾਹੀ ਤੇ ਪਈ ਹੈ, ਸੁਹਾਗਾ ਸਾਡਾ ਉਹ ਮੰਨ ਲਓ ਟੁੱਟ ਗਿਆ ਸੀ, ਪਰ ਉਹ ਪੰਗਾਂ ਮੰਨ ਲਓ ਉਹਦੀਆਂ ਉਹ ਫਾਂਟਾਂ ਪਈਆਂ ਸਾਡੇ ਕੋਲ।
ਬਹੁਤ ਚਿਰ ਘਸ ਜਾਂਦਾ ਫਿਰ।
ਹਾਂਜੀ।
ਘਸਿਆ ਵਾ, ਹਾਂਜੀ।
ਕਰਾਹਾ ਕਿੱਥੋਂ ਦਾ ਸੀਗਾ ਜੀ?
ਨਹੀਂ, ਕਰਾਹਾ ਉਦੋਂ ਬਾਅਦ ਚ ਬਣਾਇਆ।
ਕਰਾਹਾ ਬਾਅਦ ਚ ਬਣਾਇਆ ਜੈਤੋ ਤੋਂ।
ਉਹ ਤੋਂ।
ਠੀਕ ਹੈ ਜੀ।
ਸ਼ਾਇਦ ਉਹਨਾਂ ਤੋਂ ਬਣਾਇਆ ਸੀਗਾ, ਪੁੰਨੀ ਵਾਲਿਆਂ ਤੋਂ।
ਅੱਡੇ ਨੂੰ ਸਾਹਮਣੇ ਜਿਹੜਾ।
ਹਾਂ, ਹਾਂ।
ਠੀਕ ਹੈ ਜੀ।
ਉਹਨਾਂ ਤੋਂ ਬਣਾਇਆ ਸੀਗਾ ਜੀ।
ਬਿਲਕੁਲ, ਬਿਲਕੁਲ।
ਫਿਰ ਤਾਂ ਉਦੋਂ ਬਾਅਦ ਹੋਰ ਕਰਾਹਾ ਲਿਆਂਦਾ ਉੱਧਰੋਂ।
ਜੀ।
ਹਾਂਜੀ, ਹੁਣ ਤਾਂ ਕੋਟ ਸ਼ਮੀਰ ਦੇ।
ਹਾਂ, ਕੋਟ ਸ਼ਮੀਰ ਦੇ ਮਸ਼ਹੂਰ ਆ, ਕਹਿੰਦੇ ਵੀ ਉਹ ਤਾਂ ਜਿਉਂ ਜਿਉਂ ਚੱਲਦਾ ਉਵੇਂ ਉਵੇਂ ਚਮਕਦਾ, ਫੋਟੋ ਦੇਖ ਲਓ ਵਿੱਚ।
ਬਹੁਤ ਸੋਹਣਾ, ਬਹੁਤ ਸੋਹਣਾ।
ਬਿਲਕੁਲ, ਬਿਲਕੁਲ।
ਸ਼ੁੱਧ ਵੀ ਹੈਗੇ।
ਜੀ, ਜੀ। ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ, ਹੈ ਨਾ। ਤੇ ਜੇ ਆਪਾਂ ਕਿਸੇ ਦਿਨ ਫੇਰ ਬੈਠਾਂਗੇ, ਗੱਲਾਂ ਬਾਤਾਂ ਸਪੈਸ਼ਲ ਕਰਾਂਗੇ, ਹੈ ਨਾ।
ਤੁਹਾਡੇ ਸਾਰੇ ਸਮੂਹ ਸਟਾਫ ਦਾ।
ਜੀ, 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 ਬਿਲਕੁਲ। ਤੇ ਹੁਣ ਬਾਈ ਆਪਾਂ ਟਰੈਕਟਰਾਂ ਬਾਰੇ ਇੱਧਰ ਵੀ ਜਿਹੜੇ ਖੜ੍ਹੇ ਆ, ਉਹ ਵੀ ਦੱਸ ਦਈਏ, ਹੈ ਨਾ। ਹਾਂਜੀ, ਹਾਂਜੀ, ਹਾਂਜੀ। ਤੇ